ਜੀ ਸਤਿ ਸ੍ਰੀ ਅਕਾਲ ਜੀ ਮੇਰੀ ਸਾਰੀ ਖੁਸ਼ੀ ਹੋਵੇ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਸੀਂ ਵੀ ਸਭ ਕੀ ਬਟਾਕ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਟੱਲੀ ਵਾਲਾ ਬਟਨ ਜਿਹੜਾ ਉਹ ਨੂੰ ਜਰੂਰ ਨੱਪ ਦਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਵਾਕਿ ਦੇਖੋ ਹਾਜ਼ਰੀ ਜਰੂਰ ਲਵਾਇਆ ਕਰੋ ਕਮੈਂਟ ਬਾਕਸ ਦੇ ਵਿੱਚ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੰਨਾ ਛੋਟੇ ਛੋਟੇ ਚੀਜ਼ਾਂ ਨਾਲ ਤੁਹਾਡੀ ਹਾਜ਼ਰੀ ਲੱਗ ਜਾ ਤੁਹਾਨੂੰ ਫਾਇਦੇ ਮਿਲਣਗੇ ਅੱਜ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਇਹ ਤੁਹਾਡੇ ਬਹੁਤ ਹੀ ਫਾਇਦੇ ਕਰਨ ਵਾਲੀ ਹੈ ਘਰ ਦੀ ਗਰੀਬੀ ਦੂਰ ਹੋਵੇਗੀ ਬੱਚਿਆਂ ਦੇ ਵਿਆਹ ਹੋਣਗੇ ਬੱਚੇ ਨਹੀਂ ਪੜਦੇ ਪੜਨ ਲੱਗ ਜਾਣਗੇ ਘਰ ਦੇ ਵਿੱਚ ਕ੍ਰੇਸ ਖਤਮ ਹੋਵੇਗਾ ਕਰਜ਼ਾ ਲਹੇਗਾ ਕੰਮ ਕਰੋਗੇ ਰੱਜ ਕੇ ਖਾਓਗੇ ਬਹੁਤ ਤੁਹਾਡੀਆਂ ਢੇਰ ਸਾਰੀਆਂ ਸਮੱਸਿਆ ਦਾ ਇਹ ਹੱਲ ਕਰਨ ਵਾਲੀ ਵੀਡੀਓ ਬੈਸ ਤਾਂ ਮੈਂ ਸਾਰੇ ਵੀਡੀਓ ਕਰੇਲੂ ਹੱਲ ਕਰਨ ਵਾਲੀਆਂ ਪਾਉਣੀ ਆ ਕਿਉਂ ਮੈਨੂੰ ਇਹ ਆ ਵੀ ਕੋਈ ਵੀ ਇਨਸਾਨ ਦੁਨੀਆ ਤੇ ਦੁਖੀ ਨਾ ਰਹੇ ਦੇਖੋ ਸਾਡਾ ਜਿਹੜਾ ਪੰਜਾਬ ਆ ਬਿਲਕੁਲ ਅੱਜ ਦੀ ਘੜੀ ਤੰਗਾਲੀ ਤੇ ਆ ਹਰ ਇੱਕ ਬੰਦਾ ਰੋਂਦਾ ਕਰਜ਼ਾ ਦੇਣਾ ਜੀ ਜੇ ਆ ਬੱਚਿਆਂ ਦੇ ਸ਼ਾਦੀ ਨੇ ਇੱਕ ਜਿਹੜਾ ਨਵਾਂ ਬਿਹਾਰ ਚੱਲ ਪਿਆ ਬਾਹਰ ਬੱਚੇ ਭੇਜੀ ਜਾਂਦੇ ਨੇ ਇਧਰੋਂ ਜ਼ਮੀਨ ਵੇਚ-ਵੇਚ ਕੇ ਉਧਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੁਝ ਵੀ ਹੈ ਨਹੀਂਗਾ ਕੁਝ ਵੀ ਬੱਚੇ ਕਮਾ ਕੇ ਸਾਨੂੰ ਨਹੀਂ ਦੇ ਸਕਦੇ ਪਰ ਨਹੀਂ ਤਾਂ ਬੱਚੇ ਹਟਦੇ ਤਾਂ ਨਹੀਂ ਮੱਚਿਆ ਦੀਆਂ ਮਾਵਾ ਹਟਦੇ ਜ਼ਰੂਰੀ ਐ ਸੀ ਬੱਚੇ ਉਹਨੇ ਬਾਹਰ ਭੇਜਣੇ ਜੀ ਜੇ ਮੇਰੀ ਭੈਣ ਦਾ ਗਿਆ ਮੇਰੀ ਭਾਈ ਦਾ ਗਿਆ ਮੇਰੀ ਨਨਨ ਦਾ ਗਿਆ ਹੈ ਕਿ ਨਹੀਂ ਤੇ ਇਸ ਤਰ੍ਹਾਂ ਦੇਖੋ ਦੇਖੀ ਸਾਡਾ ਇੱਕ ਫੈਸ਼ਨ ਬਣਾ ਲਿਆ ਪਰ ਉੱਥੇ ਕੁਝ ਨਹੀਂ ਹੈ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਦੇ ਬੱਚੇ ਜਿਹੜੇ ਪਹਿਲਾਂ ਦੇ ਗਏ ਨੇ ਉਹ ਤਾਂ ਅਜੇ ਮਾੜੇ ਮੋٹے ਸੈਟਲ ਹੈਗੇ ਨੇ ਜਿਹੜੇ ਹੁਣ ਜਾ ਰਹੇ ਨੇ ਇਹਨਾਂ ਦਾ ਸਾਰਿਆਂ ਦਾ ਬਹੁਤ ਬੁਰਾ ਹਾਲ ਮੈਂ ਇਹ ਹੀ ਕਹਿਣੀ ਆ ਨਾ ਭੇਜੋ ਤਾਂ ਚੰਗੀ ਗੱਲ ਆ ਉਹੀ ਜਿਹੜਾ ਉੱਧਰ ਨੂੰ 30 30 40 40 ਲੱਖ ਲਾ ਕੇ ਆਪਾਂ ਬੱਚਿਆਂ ਨੂੰ ਭੇਜ ਦੇ ਆ ਆਪਣੀ ਕਰੰਸੀ ਖਤਮ ਕਰ ਦੇਣਾ ਤਾਂ ਵਿਦੇਸ਼ ਦੀ ਨਾਲੇ ਜਿਹੜਾ ਸਾਡੇ ਕੋਲ ਦੋ ਸਿਆੜ ਜ਼ਮੀਨ ਦੇ ਹੁੰਦੇ ਨੇ ਅਸੀਂ ਵੇਚ ਕੇ ਉਹ ਬੱਚੇ ਬੱਚੀਆਂ ਤੇ ਲਾਈ ਜਾਂਦੇ ਆ ਬੱਚਿਆਂ ਦਾ ਭਵਿੱਖ ਅਸੀਂ ਆਪਣੇ ਹੱਥੀ ਖਤਰੇ ਚ ਪਾਈ ਜਾਂਦੇ ਆ ਇਹ ਵੀ ਗੱਲ ਗਾਰੰਟੀ ਦੀ ਆ ਦੇਖੋ ਮੈਂ ਕੋਈ ਮਨੂ ਬਣਾ ਕੇ ਨਹੀਂ ਕਹਿੰਦੀ ਸਾਰਿਆਂ ਨੂੰ ਪਤਾ ਜਿਹੜੀ ਚੀਜ਼ ਦਾ ਚਾਨਣ ਹੁੰਦਾ ਸਾਰ ਦੇਖੋ ਜੇ ਤੁਸੀਂ ਇਹਨਾਂ ਤੋਂ ਬਚ ਰਹੇ ਹੋ ਤਾਂ ਚੰਗੀ ਗੱਲ ਹੈ ਅਗਰ ਉਹ ਕਰ ਜੇ ਵਿੱਚ ਤਾਂ ਸਾਡਾ ਪੰਜਾਬ ਡੁੱਬ ਹੀ ਗਿਆ ਤੁਸੀਂ ਕੀ ਕਰਨਾ ਹਰੇ ਰੰਗ ਦੀ ਸੌਫ ਲੈਣੀ ਆ ਉਹਨੂੰ 40 ਦਿਨ ਸਰਾਣੇ ਦੇ ਥੱਲੇ ਰੱਖਣਾ 40 ਦਿਨਾਂ ਤੋਂ ਬਾਅਦ ਉਸ ਸੌਫ ਨੂੰ ਤੁਸੀਂ ਵਰਤ ਸਕਦੇ ਹੋ ਉੱਥੇ 40 ਦਿਨਾਂ ਬਾਅਦ ਰੈੱਡ ਰੰਗ ਦੇ ਕੱਪੜੇ ਦੇ ਵਿੱਚ ਫੇਰ ਬਨ ਕੇ ਰੱਖਣੀ ਹੈ ਪਹਿਲਾਂ ਵੀ ਲਾਲ ਰੰਗ ਦੇ ਕੱਪੜੇ 'ਚ ਬਨ ਕੇ ਰੱਖਣੀ ਹੈ 40 ਦਿਨ ਦੁਬਾਰਾ ਫੇਰ 40 ਦਿਨ ਤੁਸੀਂ ਹਰੀ ਸੌਫ ਲਾਲ ਰੰਗ ਦੇ ਕੱਪੜੇ 'ਚ ਬਨ ਕੇ ਰੱਖਣੀ ਹੈ ਉਦੋਂ ਬਾਅਦ ਜੇ ਤੁਹਾਡੇ ਕੋਲੇ ਹੋ ਸਕੇ ਹਰੇ ਰੰਗ ਦਾ ਪਰਸ ਲੈ ਲਓ। ਉਹਦੇ ਵਿੱਚ ਇੱਕ ਚਾਂਦੀ ਦਾ 1 ਗ੍ਰਾਮ ਦਾ ਜਾਂ 2 ਗ੍ਰਾਮ ਦਾ ਤੁਸੀਂ ਕੋਈ ਜਿਵੇਂ ਅਗਰ ਪੀਏ ਹੁੰਦੀ ਸੀ ਚਾਂਦੀ ਦੇ ਉਹ ਜਿਹੇ ਟਾਈਪ ਦੀ ਕੋਈ ਚੀਜ਼ ਬਣਾਓ ਤੇ ਆਪਣੇ ਪਰਸ ਵਿੱਚ ਰੱਖ ਲਓ। ਨਹੀਂ ਫਿਰ ਤੁਸੀਂ ਇੱਕ ਚਾਬੀ ਬਣਾ ਲਓ ਚਾਂਦੀ ਦੀ ਛੋਟੀ ਵੱਡੀ ਜਿੱਡੀ ਤੁਹਾਡੇ ਚ ਹਿੰਮਤ ਆ। ਉਹ ਆਪਦੇ ਪਰਸ ਦੇ ਵਿੱਚ ਰੱਖਣੀ ਲੱਗ ਜਾਓ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਆਊ। ਕੰਮ ਦੇ ਰਸਤੇ ਖੁੱਲਣਗੇ ਤੇ ਹੋਰ ਵੀ ਬਹੁਤ ਕੁਝ ਠੀਕ ਹੁੰਦਾ ਜਾਊਗਾ ਤੇ ਇਹ ਛੋਟੇ-ਛੋਟੇ ਚੀਜ਼ਾਂ ਸਮ ਗ੍ਰਹਾਂ ਤੋਂ ਬਚਾਉਂਦੇ ਨੇ ਬਹੁਤ ਵੱਡੇ-ਵੱਡੇ ਜਿਹੜੇ ਸਾਡੇ ਸਮਝ ਤੋਂ ਬਾਹਰ ਹੁੰਦੇ ਨੇ ਹੁਣ ਤੁਸੀਂ ਕੀ ਕਰਨਾ ਮੰਗਲਵਾਰ ਵਾਲੇ ਦਾ ਜਦੋਂ ਤੁਸੀਂ ਹਾਂਜੀ ਸ਼ੁਕਰ ਜਦੋਂ ਵੀ ਤੁਸੀਂ ਬਾਹਰ ਜਾਣਾ ਕਰ ਤਾ ਤੁਸੀਂ ਗੁਲਾਬ ਦਾ ਅਤਰ ਲੈਣਾ ਪੋਰ ਨਹੀਂ ਸੈਂਟ ਨਹੀਂ ਲਾਉਣਾ ਹੈਗਾ ਸੈਂਟ ਤਾਂ ਆਮੀ ਸਪਰੇ ਆਏ ਬੱਚੇ ਅਸੀਂ ਆਜ ਨਹਾਉਣਗੇ ਘੱਟ ਸਪਰੇ ਉਹਦਾ ਜਿਹੜਾ ਹੈਗਾ ਆਪਣਾ ਸੈਂਟ ਉਹਦਾ ਸਪਰੇ ਵਾਲਾ ਜਿਹੜਾ ਆਏ ਆ ਕਰਕੇ ਪਰਫਿਊਮ ਲਾਉਂਦੇ ਨੇ ਸਾਰੇ ਲਾ ਲੈਂਦੇ ਨੇ ਗੱਜ ਘਰ ਕਮਰੇ ਚ ਉਲਟੀ ਆਉਣ ਵਾਲਾ ਕਰਦੇ ਨੇ ਉਹ ਨਹੀਂ ਸੈਂਟ ਲੈਣਾ ਗੁਲਾਬ ਦਾ ਉਹਨੂੰ ਤੁਸੀਂ ਇੱਥੇ ਲਾ ਲਓ ਇੱਥੇ ਸ਼ੁਕਰ ਪਰਵਤ ਤੇ ਲਾਓ ਇੱਥੇ ਲਾ ਲੈਣਾ ਸ਼ੁਕਰ ਪਰਵਤ ਦੇ ਉੱਤੇ ਇੱਥੇ ਲਾ ਕੇ ਤੁਸੀਂ ਇਸ ਤਰ੍ਹਾਂ ਦੂਜੇ ਹੱਥੋਂ ਤੱਕ ਸੌਣ 95 ਆਪਦੇ ਘਰ ਤੋਂ ਨਿਕਲਣ ਤੋਂ ਪਹਿਲਾਂ ਸ਼ੁੱਕਰਵਾਰ ਤੋਂ ਇਹ ਕੰਮ ਤੁਸੀਂ ਸ਼ੁਰੂ ਕਰਨਾ ਜਦੋਂ ਵੀ ਘਰ ਤੋਂ ਬਾਹਰ ਨਿਕਲਣਾ ਉਸ ਤੋਂ ਬਾਅਦ ਫਿਰ ਡੇਲੀ ਲਾਓ ਪਹਿਲੇ ਦਿਨ ਇਹ ਕੰਮ ਤੁਸੀਂ ਸ਼ੁੱਕਰਵਾਰ ਤੋਂ ਸ਼ੁਰੂ ਕਰਨਾ ਗੁਲਾਬ ਦਾ ਅਤਰ ਲੈਣਾ ਹੋਇਆ ਹੁਣ ਵੀ ਕਹਿੰਦੇ ਗੁਲਾਬ ਦਾ ਅਤਰ ਸੈਂਟ ਵਗੈਰਾ ਨਹੀਂ ਲੈਣਾ ਗੁਲਾਬ ਦਾ ਅਤਰ ਸ਼ੁੱਕਰਵਾਰ ਵਾਲੇ ਦਿਨ ਤੋਂ ਤੁਸੀਂ ਸ਼ੁਰੂ ਕਰਨਾ ਫੇਰ ਤੁਸੀਂ ਕੀ ਕਰਨਾ ਇਸ ਨੂੰ ਜਦੋਂ ਰਗੜਨਾ 11 ਵਾਰ ਰਗੜਨਾ ਆ ਰਾਮ ਰਾਮ ਕਹਿਣਾ 11 ਵਾਰ ਰਗੜਨਾ 11 ਵਾਰ ਆ ਰਾਮ ਕਹਿਣਾ ਹੁਣ ਤੁਸੀਂ ਗੁੜ ਲਵੋ ਗੋੜਰ ਛੋਲੇ ਜਾਂ ਤਾਂ ਤੁਸੀਂ ਬਾਂਦਰਾਂ ਨੂੰ ਪਾ ਦਿਓ ਜਾਂ ਫਿਰ ਮੰਦਰ ਉਹਰੇ ਜਿਹੜੇ ਬੈਠੇ ਹੁੰਦੇ ਨੇ ਆਪਣੇ ਭਿਖਾਰੀ ਜਾਂ ਕੋਈ ਵੀ ਚਾਹੇ ਕੋਈ ਆਮ ਬੰਦਾ ਮੇਰੇ ਵਰਗਾ ਉਹਨੂੰ ਵੀ ਤੁਸੀਂ ਦੇ ਸਕਦੇ ਹੋ ਮੁੱਠੀ ਛੋਲਿਆਂ ਦੀ ਗੋੜ ਚਰਾਈ ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤਾਂ ਕਲੇਸ਼ ਜਾਂ ਹੋਰ ਵੀ ਕਈ ਕਿਸਮ ਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਜੀ ਸਾਡੇ ਘਰ ਤੇ ਫਲਾਨਾ ਦੋਸ਼ ਆ ਤਿੰਕਾ ਦੋਸ਼ ਆ ਸਾਡੇ ਘਰ ਦੇ ਵਿੱਚ ਨજર ਲੱਗੀ ਹੋਏ ਜਾਂ ਸਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ ਜਦੋਂ ਤੁਸੀਂ ਇਹ ਚੀਜ਼ਾਂ ਬੰਡਣੀਆਂ ਸ਼ੁਰੂ ਕਰਦੇ ਜਾਂ ਹੋਰ ਕਈ ਚੀਜ਼ਾਂ ਕਹਿੰਦੇ ਨੇ ਜਿਹਾ ਜਾ ਆਜੀ ਫਲਾਨਾ ਤਿੰਕਾ ਜੋ ਵੀ ਹੈ ਇਹ ਜਿਹੜੇ ਛੋਟੇ ਛੋਟੇ ਕੰਮ ਨਾਲ ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਸ਼ੁਰੂ ਕਰ ਦੇਣਗੇ ਮੰਗਲਵਾਰ ਨੂੰ ਬੰਦਰਾ ਕੇਲੇ ਪਾਉਣੇ ਸ਼ੁਰੂ ਕਰੋ ਜਿੰਨੇ ਕੁ ਤੁਹਾਡੇ ਚ ਹਿੰਮਤ ਆ ਇੱਕ ਕੇਲੇ ਦੀ ਹਿੰਮਤ ਹੈ ਇੱਕ ਬਾ ਦੋ ਦੀ ਹਿੰਮਤ ਆ ਦੋ ਬਾ ਮੈਂ ਇਹ ਨਹੀਂ ਕਹਿੰਦੀ ਕਿਲੋ ਦੋ ਕਿਲੋ 10 ਕਿਲੋ ਜਿੰਨੇ ਕੁ ਤੁਹਾਡੇ ਚ ਹਿੰਮਤ ਆ ਸੋਮਵਾਰ ਵਾਲਾ ਦਿਨ ਇੱਕ ਕੇਲਾ ਲਿਆਓ ਉਹਨੂੰ ਆਪਣੇ ਘਰੇ ਰੱਖ ਲਓ ਤੇ ਮੰਗਲਵਾਰ ਵਾਇਦਨ ਕਿਤੇ ਵੀ ਜਿੱਥੇ ਤੁਹਾਨੂੰ ਬਾਂਦਰ ਦਾ ਪਤਾ ਵੀ ਹੈਗਾ ਉੱਥੇ ਤੁਸੀਂ ਚਾਹ ਇੱਕ ਕੇਲਾ ਆਪਾਂ ਮੈਂ ਇਹ ਨਹੀਂ ਕਹਿਦੀ 100 250 ਉਹ ਅਗਲੇ ਦੀ ਹਿੰਮਤ ਜਿੰਨੀ ਅਗਲੇ ਚੰਮਤਾਲਾ ਜਿੰਨੀ ਮਰਜੀ ਪਾ ਦੇ। ਮੈਂ ਤਾਂ ਗਰੀਬਾਂ ਲਈ ਇੱਕ ਕੇਲਾ ਕਹਿੰਦੀ ਆ ਜਿਹੜਾ ਬੰਦੇ ਕੋਲ ਅੱਜ 10 ਰੁਪਏ ਨਹੀਂ ਮਿਲਦੇ ਜੇ ਇੱਕ ਕੇਲਾ ਲੈਣਿਆ ਤਾਂ 10 ਰੁਪਏ ਦਾ ਦਿੰਦੇ ਨੇ। ਬਾਹਲੀ ਹੱਦ ਦੋ ਦੇ ਦੇਣਗੇ। ਇੱਕ ਨਹੀਂ। ਤੇ ਹੁਣ ਤੁਸੀਂ ਇਹ ਤਾਂ ਆਪਣਾ ਹੋ ਗਿਆ ਕੇਲਿਆਂ ਵਾਲਾ ਕੰਮ। ਜਿੰਨੇ ਵੀ ਤੁਹਾਡੇ ਘਰ ਦੇ ਨੈਗੇਟਿਵਿਟੀ ਸਾਰੀ ਖਤਮ ਹੋ ਜੂਗੀ ਤੁਸੀਂ ਲਾਲ ਰੰਗ ਦਾ ਧਾਗਾ ਆਪਣੇ ਗੁੱਟ ਤੇ ਬੰਨਣਾ ਸ਼ੁਰੂ ਕਰ ਦਿਓ ਲਾਲ ਰੰਗ ਦਾ ਧਾਗਾ ਚਾਹੇ ਗੱਜ ਪਾ ਲਓ ਚਾਹੇ ਗੁੱਟ ਤੇ ਬੰਨ ਲਓ ਇਹ ਕੰਮ ਜ਼ਰੂਰ ਕਰੋ ਹੁਣ ਤੁਸੀਂ ਬੁੱਧਵਾਰ ਵਾਲੇ ਦਿਨ 100 ਗ੍ਰਾਮ ਦੁੱਧ ਲੈਣਾ ਉਹਦੇ ਵਿੱਚ ਕੁਛ ਨਹੀਂ ਮਿਲਾਉਣਾ ਨਾ ਮਿੱਠਾ ਨਾ ਮਿਸ਼ਰੀ ਉਹ ਨੂੰ ਜੇ ਤਾਂ ਤੁਹਾਡੇ ਨੇੜੇ ਨਦੀ ਨਹਿਰ ਚੱਲਦਾ ਪਾਣੀ ਸੂਬਾ ਉਹ ਚ ਪਾ ਦਿਓ ਖੂਹਾਂ ਦੇ ਅੱਜ ਕੱਲ ਪਾਣੀ ਹੈ ਨਹੀਂ ਆਪਰ ਖੂਹ ਤਾਂ ਬਿਲਕੁਲ ਸੁੱਕ ਗਿਆ ਚਾਹੇ ਅੱਗੇ ਖੂਹ ਪਾਉਂਦੇ ਸੀ ਯਾਨੀ ਵੈਸੇ ਹੀ ਖੂਹ ਲਿਖਿਆ ਹੋਇਆ ਕਿਉਂ ਹੁਣ ਖੂਹ ਹੈ ਨਹੀਂ ਖੂਹ ਕਿਥੋਂ ਭਾਲੇ ਆਪਣੇ ਪੰਜਾਬ ਜਿਸ ਤਾਂ ਬਿਲਕੁਲ ਇਹ ਖੂਹ ਹੈ ਨਹੀਂ ਜੁਪੀ ਬਿਹਾਰ ਦੇ ਭਾਵੇਂ ਕੋਈ ਖੂਹ ਹੋਵੇ ਆਪਣੇ ਤਾਂ ਖੂਹ ਉੱਥੇ ਜਿਹੜੀ ਚੱਲਦੀ ਨਦੀ ਨਹਿਰ ਦੇ ਵਿੱਚ ਤੁਸੀਂ ਇਹ 100 ਗ੍ਰਾਮ ਦੁੱਧ ਪਾਇਆ ਉਹ ਚਾਹੇ ਸੂਹਾ ਚੱਲਦਾ ਹੋਵੇ ਕੋਈ ਤੁਹਾਡੇ ਚਾਹੇ ਨਦੀ ਚਾਹੇ ਨਹਿਰ 100 ਗ੍ਰਾਮ ਦੁੱਧ ਬੁੱਧਵਾਰ ਵਾਲੇ ਦਿਨ ਪਾਉਣ ਦਾ ਇਹਦੇ ਨਾਲ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨਾ ਸ਼ਾਂਤੀ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਬੱਚਿਆਂ ਦੀ ਸ਼ਾਦੀ ਨਹੀਂ ਹੁੰਦੀ ਰੁਕੀ ਹੋਈ ਆ ਅਗਰ ਬੱਚੇ ਨਸ਼ੇ ਕਰਦੇ ਨੇ ਉਹ ਦੀ ਨਹੀਂ ਮੈਂ ਗਾਰੰਟੀ ਲੈਂਦੀ ਉਹ ਤਾਂ ਰਿਸ਼ਤਾ ਆਪਾਂ ਨੂੰ ਵੀ ਪਤਾ ਨਾ ਉਹ ਜਿਹਦਾ ਕਰੋ ਤੇ ਨਾ ਉਹ ਜਿਹਦਾ ਛੇਤੀ ਛੇਤੀ ਹੁੰਦਾ ਹੁੰਦਾ ਧੋਖੇ ਤੁਹਾਡੇ ਨਾਲ ਕਰ ਲਿਆ ਤਾਂ ਕੀ ਕਹਿਣਾ ਜਿਹੜੇ ਬੱਚਿਆਂ ਲਈ ਕਿਸੇ ਵੀ ਵਜ੍ਹਾ ਕਰਕੇ ਰੁਕਾਵਟ ਪਈ ਹੋਈ ਹੈ ਹੁਣ ਜਿਹੜੇ ਬੱਚੇ ਪੜਦੇ ਨਹੀਂ ਪੜਾਈ 'ਚ ਮਨ ਨਹੀਂ ਲਾਉਂਦੇ ਉਹਨਾਂ ਨੂੰ ਤੁਸੀਂ ਜਿਹੜਾ ਤੁਹਾਡਾ ਕਮਰਾ ਪਛਮ ਦਿਸ਼ਾ ਦੇ ਵਿੱਚ ਬਣਿਆ ਹੋਇਆ ਉਹਨਾਂ ਨੂੰ ਉੱਥੇ ਬਿਠਾਓ ਪੂਰਬ ਦਿਸ਼ਾ ਵੱਲ ਇਹਨਾਂ ਮੁਖ ਕਰਕੇ ਬੱਚਿਆਂ ਦਾ ਪੜਾਈ 'ਚ ਮਨ ਵੀ ਲੱਗੂ ਬੱਚੇ ਪੜਨਗੇ ਵੀ ਬੱਚੇ ਪਾਸ ਵੀ ਹੋਣਗੇ ਬੱਚੇ ਵੱਡੇ ਹੋ ਕੇ ਤਰੱਕੀਆਂ ਵੀ ਪਾਉਣਗੇ ਧਨ ਵੀ ਬਹੁਤ ਕਮਾਉਣਗੇ ਤੇ ਤੁਸੀਂ ਇੱਕ ਇੱਕ ਮੋਰ ਦਾ ਖੰਭ ਲੈ ਕੇ ਜਿੱਥੇ ਜਿਹੜੇ ਕਮਰੇ 'ਚ ਬੱਚਿਆਂ ਨੇ ਪੜ੍ਹਨਾ ਚਾਹੇ ਤਾਂ 10 12 ਖੰਬਲੇ ਲਓ ਮੁੱਲ ਮਿਲਦੇ ਨੇ 10 ਰੁਪਏ ਦੇ 10 ਲੈ ਲਓ 12 ਵਾਲਾ ਜੀ ਇੱਕ ਵੀ 10 ਰੁਪਏ 100 ਦੇ ਆ ਜਾਣਗੇ ਲੈ ਕੇ ਬੱਚਿਆਂ ਦੇ ਕਮਰੇ ਦੇ ਵਿੱਚ ਬੰਨ ਕੇ ਉਹਨੂੰ ਟੱਗ ਦਿਓ ਇੱਕ ਪਾਸੇ ਬੱਚਿਆਂ ਦਾ ਪੜਾਈ 'ਚ ਮਨ ਲੱਗ ਜਾਵੇ ਇੱਕ ਜਿੱਥੇ ਬੱਚੇ ਨੇ ਪੜ੍ਹਨਾ ਟੇਬਲ ਦੇ ਉੱਤੇ Maa Saraswati ਦੀ ਫੋਟੋ ਜ਼ਰੂਰ ਰੱਖੋ ਕਿ ਇਹ ਜਦੋਂ ਪੜਨਗੇ ਉਹਨੂੰ ਦੇਖਣਗੇ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਮਾਂ ਸਰਸਪਤੀ ਦਾ ਜਵਾਨ ਦੇ ਉੱਤੇ ਬਹੁਤ ਵੱਡਾ ਅਸਰ ਹੁੰਦਾ ਇਹ ਚ ਕੋਈ ਮੈਂ ਅਬ ਦੇ ਕੋ ਮਨੋ ਬਣਾ ਕੇ ਨਹੀਂ ਇਹ ਗੱਲ ਕਹਿ ਰਹੀ ਬਹੁਤ ਵੱਡੀ ਤਾਕਤ ਕਿਸੇ ਵੀ ਗਰੀਬ ਨੂੰ ਕਾਲੇ ਰੰਗ ਦਾ ਤੁਸੀਂ ਕੰਬਲ ਲੈ ਕੇ ਦੇਣਾ ਉਹਨੂੰ ਲੈ ਕੇ ਦੇਣਾ ਜਿਹੜਾ ਦਾਲੇ ਲਵੇ ਢੰਡਾਵੇ ਇਹ ਨਹੀਂ ਹੈ ਤੁਸੀਂ ਲੈਤਾ ਅਗਲਾ ਅੱਗੇ ਵੇਚਦੇ ਉਹ ਅਨੁਪਾਤਾ ਹੋਣਾ ਚਾਹੀਦਾ ਵੀ ਇਹ ਇਨਸਾਨ ਵਰਤੂਗਾ ਕੰਬਲ ਨੂੰ ਇਹ ਦਾਇਲ ਲਗੂਆ ਕਾਲੇ ਰੰਗ ਦਾ ਹੱਥ ਤੇ ਵੰਡ ਦੇ ਸਕਦੇ ਓ ਉਦੋਂ ਵਧੀਆ ਤੇ ਅਗਰ ਤੁਹਾਡੇ ਕੋਲੇ ਹਫਤੇ ਚ ਦੇਣ ਦੀ ਨਹੀਂ ਹਿੰਮਤ ਤੁਸੀਂ ਪੂਰੇ ਸਾਲ ਦੇ ਵਿੱਚ ਇੱਕ ਵਾਰ ਦੇ ਸਕਦੇ ਹੋ ਪਰ ਕੰਬਲ ਕਾਲੇ ਰੰਗ ਦੇ ਹੀ ਦੇਣਾ ਹੈ ਜਿਹਨੂੰ ਦਾਨ ਕਰਨਾ ਹੁਣ ਤੁਸੀਂ ਵੀਰਵਾਰ ਵਾਇਦਨ ਇੱਕ ਸਵਾ ਕਿਲੋ ਛੋਲਿਆਂ ਦੀ ਦਾਲ ਲੈਣੀ ਹੈ ਇੱਕ ਤੁਸੀਂ 125 ਗ੍ਰਾਮ ਹਾਦੀ ਏਵੇਂ ਤੁਸੀਂ ਗਰੀਬ ਨੂੰ ਦਾਨ ਕਰਨੀ ਐ ਵੀਰਵਾਰ ਵਾਲੇ ਦਿਨ ਪਰ ਉਹ ਗਰੀਬ ਨੂੰ ਕਰਨੀ ਐ ਜਿਹੜਾ ਰੰਨ ਕੇ ਖਾਲਵੇ ਨਹੀਂ ਫਿਰ ਕਿਸੇ ਜਿੱਥੇ ਕਿਤੇ ਲੰਗਰ ਬਣਦਾ ਗੁਰਦੁਆਰੇ ਮੰਦਿਰ ਤੁਹਾਨੂੰ ਪਤਾ ਉੱਥੇ ਵੀ ਆਇਓ ਤੇ ਹੁਣ ਤੁਸੀਂ ਇੱਕ 6 ਮੁਖੀ ਮਾਲਾ ਲੈਣੀ ਐ ਉਹ ਚਾਂਦੀ ਦਾ ਉੱਤੇ ਫੁੱਲ ਜੇ ਚੜੇ ਹੁੰਦੇ ਨੇ ਦੋਨੀ ਪਾਸੇ ਮਣ ਕੇ ਤੇ ਇੱਧਰ ਵੀ ਤੇ ਉੱਧਰ ਵੀ ਲਾਜ਼ ਰੰਗ ਦੇ ਤੁਹਾਡੇ ਚ ਜੇ ਤੁਸੀਂ ਉਹ ਪਾਲਵੋ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜਾਣੇ ਕੋਈ ਵੀ ਦੁਨੀਆ ਦਾ ਅੜਿਆ ਹੋਇਆ ਕੰਮ ਖੁੱਲੂਗਾ, ਬਣੂਗਾ। ਕਰਨਾ ਤਾਂ ਦੇਖੋ ਮਿੰਟ ਪੈਂਦੀ ਹੋਈ ਆ। ਕਿਸੇ ਵੀ ਕੰਮ ਲਈ ਆਪਾਂ ਨੂੰ ਕੁਝ ਨਾ ਕੁਝ ਕਰਨਾ ਜ਼ਰੂਰ ਪੈਂਦਾ। ਕਈ ਲੋਕੀ ਗਾਜ ਚ ਪਾਉਣ ਦੀ ਸ਼ਰਮ ਮੰਨਦੇ ਨੇ ਦੇਖੋ ਉਹ ਇਸ ਤਰ੍ਹਾਂ ਟੱਕ ਸਕਦੇ ਨੇ ਗਾਲਾਂ ਵੀ ਉਹਨੂੰ ਨਾ ਕਨੀ। ਅੱਜ ਕੋਟੀ ਪਾ ਲੈਂਦੇ ਨੇ ਜਿਹੜੇ ਨਹੀਂ ਪਾਉਣੇ ਉਹ ਨਾ ਪਾਉਣੇ। ਪਤਾ ਕਿਹੜਾ ਨਹੀਂ ਕਹਦੇ ਜਿਨ੍ਹਾਂ ਨੂੰ ਜ਼ਰੂਰਤ ਆ ਜਿਨ੍ਹਾਂ ਨੂੰ ਹੈ ਸਾਡੇ ਕੰਮ ਵੰਡ ਦੇਖੋ ਬੜੀ ਦੁਨੀਆ ਔਕੀ ਪਈ ਹੈ ਵੱਡੇ ਵੱਡੇ ਫੈਕਟਰੀਆਂ ਵਾਲੇ ਵੀ ਰਹੁੰਦੇ ਨੇ ਜਦੋਂ ਲਾਕ ਲੌਕਡਾਊਨ ਹੋਇਆ ਨਾ ਲੋਕਾਂ ਦਾ ਲੱਕ ਟੁੱਟ ਗਿਆ ਇਹ ਚ ਕੋਈ ਝੂਠੀ ਗੱਲ ਨਹੀਂ ਦੋਰਿਆ ਨਹੀਂ ਹੈਗੇ ਵੱਡੇ ਵੱਡੇ ਲੁਧਿਆਣਾ ਜਾ ਕੇ ਦੇਖੀਆ ਵੱਡੇ ਵੱਡੇ ਕਾਰੋਬਾਰੀ ਵੀ ਰਹੁੰਦੇ ਨੇ ਬਹੁਤ ਦੁਨੀਆ ਦਾ ਬੁਰਾ ਹਾਲ ਹੋਇਆ ਪਿਆ ਇੱਕ ਤੁਸੀਂ ਬੁੱਧਵਾਰ ਵਾਲੇ ਦਿਨ ਹਲਦੀ ਦੀ ਗੱਠੀ ਲੈਣੀ ਆ ਆਪਣੇ ਸਰਹਾਣੇ ਦੇ نیچے ਰੱਖ ਲੈਣੀ ਆ ਪਹਿਲਾਂ ਉਸ ਹਲਦੀ ਨੂੰ ਮੰਦਰ ਲੈ ਆਪਣੇ ਮੰਦਰ ਚ ਰੱਖੋ ਚਾਹੇ ਜੋ ਵੀ ਤੁਹਾਡਾ ਪੂਜਾਰੀ ਮਾ ਉਸ ਤੋਂ ਬਾਅਦ ਆਵੇ ਸਰਹਾਣੇ ਥੱਲੇ ਰੱਖੋ ਫਿਰ ਉਸ ਨੂੰ ਤੁਸੀਂ ਇਹ ਆਪਦੇ ਗੁੱਟ ਦੇ ਨਾਲ ਬੰਨ ਲਿਓ ਪੀਲੇ ਰੰਗ ਦੇ ਧਾਗੇ ਨਾਲ ਬਾਹਰ 12 ਪਹਿਲਾ ਬਾਹਰ ਤੂੰ ਮੈਨੂੰ ਇਹ ਦੱਸ ਤੂੰ ਰੋੜ ਦੇ ਕਿਧੇ ਤੂੰ ਪੁੱਛ ਕੇ ਗਿਆ ਸੀ ਕਿਹਦੇ ਨਾਲ ਤੂੰ ਰੋੜ ਤੇ ਗਿਆ ਸੀ ਇੱਕ ਤੁਸੀਂ ਹੋਰ ਕੰਮ ਕਰੋ ਇੱਕ ਪਾਮ ਦਾ ਪੱਤਾ ਲੈਣਾ ਉਹਦੇ ਵਿੱਚ ਤੁਸੀਂ ਸ਼ਨੀ ਇੱਕ ਦਰਖਤ ਹੁੰਦਾ ਉਹਦਾ ਥੋੜੀ ਟਾਣੀ ਲੈਣੀ ਹੈ ਛਨੀ ਦਾ ਬਰਸ਼ ਕਹਿੰਦੇ ਨੇ ਉਹਨੂੰ ਪਾਮ ਦੇ ਪੱਤੇ 'ਚ ਲਪੇਟ ਲੈਣੀ ਆ ਅੱਜ ਮੈਂ ਆਪਣੇ ਕੋਲ ਟਾਣੀ ਆ ਗਈ ਉਹਦੀ ਕੀ ਕਹਿੰਦੇ ਨੇ ਆਹ ਸਮਝ ਲਓ ਵੀ ਆਪਣੇ ਕੋਲ ਪਾਮ ਦਾ ਪੱਤਾ ਪਾਮ ਦੇ ਪੱਤੇ ਦੇ ਵਿੱਚ ਇਹ ਉਹ ਜਿਹੜਾ ਸ਼ਨੀ ਦਾ ਬਰਸ਼ ਕਹਿੰਦੇ ਨੇ ਉਹ ਹੀ ਥੋੜੀ ਜਿਹੀ ਇੰਨੀ ਘਟਾਣੀ ਤੋੜੋ ਤੇ ਉਹਨੂੰ ਇਸ ਤਰ੍ਹਾਂ ਲਪੇਟ ਕੇ ਆਪਰੇ ਜਿੰਨੀ ਵੀ ਤੁਹਾਡੀ ਤਜੋਰੀ ਆ ਉਹਦੇ ਵਿੱਚ ਰੱਖੋ ਤੁਹਾਡੇ ਬੱਚਿਆਂ ਦੇ ਵਿਆਹ ਤੁਹਾਡੇ ਘਰੇ ਐਨਾ ਘਟਾਣਾ ਉਹ ਗਿਣਦੇ ਨੋਟ ਥੱਕ ਜੂਗੇ ਗਾਰੰਟੀ ਨਾਲ ਕਹਿੰਦੀਆਂ ਜੇ ਕਰੂੰ ਸਾਰੇ ਇੱਕ ਤੁਸੀਂ ਮੈਨੂੰ ਤਾਂ ਕਮੈਂਟ ਕਰ ਦਿੰਨੇ ਹੋ ਵੀ ਸਾਨੂੰ ਆਹ ਪ੍ਰੋਬਲਮ ਇਹ ਪ੍ਰੋਬਲਮ ਤੁਹਾਡੇ ਆਪ ਦੇ ਕਮੈਂਟ ਬੰਦ ਕੀਤੇ ਹੁੰਦੇ ਨੇ ਮੈਂ ਕਿੱਥੇ ਜਾ ਕੇ ਤੁਹਾਨੂੰ ਦੱਸਾਂ ਵੀ ਕਿਹੜੀ ਚੀਜ਼ ਤੁਹਾਨੂੰ ਜ਼ਰੂਰਤ ਸੇਚ ਜ਼ਬਰਦਸਤ ਲਵੋ ਦੇਖੋ ਇੱਕ ਹੁਣੇ-ਹੁਣੇ ਮੈਸੇਜ ਆਇਆ ਵੀ ਮੇਰੇ ਬੱਚੇ ਨੂੰ ਬਹੁਤ ਤੇਜ਼ ਬੁਖਾਰ ਆ ਮੇਰੀ ਹੈਲਪ ਕਰੋ ਦੇਖੋ ਮੈਂ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਦੱਸ ਰਹੀ ਆ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਉਸ ਭਰਾ ਤੱਕ ਜਾਂ ਭੈਣ ਤੱਕ ਇਹ ਵੀਡੀਓ ਜਾਂ ਬੱਚਾ ਜਾਂ ਬੱਚੇ ਤੱਕ ਪਹੁੰਚ ਜੇ ਵੀ ਤੁਸੀਂ ਕੀ ਕਰਨਾ ਫਰਜ ਦੇ ਵਿੱਚ ਬਰਫ਼ ਕੱਢੋ ਅਗਰ ਫਰਜ ਤੋਂ ਨਹੀਂ ਹੈਗੀ ਦੁਕਾਨ ਤੋਂ ਲਾਓ ਤਵਾ ਪੂਰਾ ਗਰਮ ਕਰ ਲਓ ਲਾਲ ਐਨ ਪੂਰਾ ਗਰਮ ਹੋਏ ਤੇ ਬਾਹ ਜਿਹੜੀ ਬਰਫ਼ ਦੇ ਟੁਕੜੇ ਨੇ ਉਹ ਤਵੇ ਤੇ ਰੱਖ ਦਿਓ ਜਿਆਦਾ ਸੁੱਕ ਜਾਣਗੇ ਗੈਸ ਬੰਦ ਕਰਦੇ ਬੱਚੇ ਦਾ ਬੁਖਾਰ ਅੱਧੇ ਘੰਟੇ ਦੇ ਅੰਦਰ ਅੰਦਰ ਲਹਿ ਜਾਵੇਗਾ। ਬਾਕੀ ਥੋੜੀ ਜਿਹੀ ਪੀੜੀ ਸਰੋਂ ਲਓ ਬੱਚੇ ਦੇ ਸਿਰ ਤੇ ਜਿ ਸੱਤ ਵਾਰ ਘੁਮਾ ਕੇ ਬਾਹਰ ਸੜ ਦਿਓ। ਥੋੜੀ ਜਿਹੀ ਚਾਹ ਪੱਤੀ ਲਵੋ ਉਸ ਨੂੰ ਉਸਾੜ ਦਿਓ। ਇਹ ਤਿੰਨੇ ਕੰਮ ਕਰੋ ਬੁਖਾਰ ਅੱਧੇ ਘੰਟੇ ਵਿੱਚ ਵਿੱਚ ਦੀ ਲਹੂ ਮੈਨੂੰ ਕਮੈਂਟ ਕਰਕੇ ਦੱਸਿਓ। ਪਰ ਵੀਡੀਓ ਤੁਹਾਡੇ ਤੱਕ ਪਹੁੰਚੂ ਕਿ ਨਹੀਂ ਹੁਣ ਮੈਨੂੰ ਕੀ ਪਤਾ ਲੱਗੂਗਾ। ਇਹ ਵੀ ਗੱਲ ਆ ਨਾ ਤੁਹਾਡੇ ਮੈਂ ਗਈ ਸੀ ਤੁਹਾਡਾ ਚੈਨਲ ਬਣਾਇਆ ਤੁਹਾਡਾ ਪੇਜ ਬਣਾਇਆ ਹੈ ਕਮੈਂਟ ਬੰਦ ਕੀਤੇ ਹਨ ਕਮੈਂਟ ਮੈਂ ਪਿਆਰ ਨਾਲ ਹੀ ਕਹਿਣੀ ਆ ਜੇ ਤੁਸੀਂ ਕੁਝ ਪੁੱਛਣਾ ਹੁੰਦਾ ਤਾਂ ਕਮੈਂਟ ਆਨ ਰੱਖੋ ਆਫ ਨਾ ਕਰੋ ਕੀ ਗੱਲ ਤੁਸੀਂ ਕਮੈਂਟ ਆਪਣੇ ਬੰਦ ਕਰ ਲੈਨੇ ਹੋ ਬਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿਸੇ ਹੋਰ ਦਾ ਵੀ ਭਲਾ ਹੋ ਜਵੇ